ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਿਲਕੁਲ ਅਲੱਗ ਜਿਹੀ ਆਈਟਮ ਲੈ ਕੇ ਆਏ ਹਾਂ ਤੇ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਇਹਨਾਂ ਤੇ ਅਗਰ ਤੁਸੀਂ ਹੈਂਡ ਵਰਕ ਜਾਂ ਮਸ਼ੀਨ ਵਰਕ ਵਾਲੀ ਸਾਈਡ ਨੂੰ ਨਹੀਂ ਜਾਣਾ ਤੇ ਇੱਕ ਅਲੱਗ ਲੁੱਕ ਦੇ ਸੂਟ ਨੇ ਤੇ ਬ੍ਰਾਂਡਡ ਪੀਸ ਨੇ ਸਾਰੇ। ਤੁਸੀਂ ਇਹਨਾਂ ਦੀ ਡਰੈਸ ਸਟਾਈਲ ਕਿਸੇ ਵੀ ਤਰ੍ਹਾਂ ਬਣਾ ਸਕਦੇ ਹੋ, ਪੈਂਟ ਪਲਾਜ਼ੋ ਬਣਾ ਸਕਦੇ ਹੋ ਜੀ, ਜਾਂ ਫਿਰ ਗਰਾਰੇ, ਸ਼ਰਾਰੇ, ਲਹਿੰਗੇ ਸੂਟ, ਜਿੱਦਾਂ ਮਰਜ਼ੀ ਇਹਨਾਂ ਨੂੰ ਤੁਸੀਂ ਆਪਣੇ ਅਕੋਰਡਿੰਗ ਬਣਵਾ ਸਕਦੇ ਹੋ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਕਲੈਕਸ਼ਨ ਬਹੁਤ ਸੋਹਣੀ ਆ, ਬਿਲਕੁਲ ਨਵੀਂ ਜਿਹੀ ਕਲੈਕਸ਼ਨ ਆ ਜੀ ਸਾਰੀ। ਪਹਿਲਾਂ ਤਾਂ ਵਰਕ ਹੀ ਦੇਖ ਲਓ ਜੀ ਪਏ ਸੂਟ ਦਾ, ਇਦਾਂ ਖੋਲ ਕੇ ਬਾਅਦ ਚ ਦਿਖਾ ਦਿੰਦੇ ਆ। ਕੁਝ ਅਲੱਗ, ਬਿਲਕੁਲ ਅਲੱਗ। ਇਹ ਸਾਰਾ ਹੈਂਡ ਵਰਕ ਦੇ ਉੱਪਰ ਆ ਤੇ ਮਟੀਰੀਅਲ ਅਲੱਗ ਤੇ ਨਵਾਂ ਦੇਵਾਂਗੇ ਤੁਹਾਨੂੰ ਅੱਜ ਦਾ। ਬੈਕ ਸਾਈਡ ਸ਼ਿਮਰ ਦੇ ਉੱਪਰ ਰਹੇਗੀ ਜੀ ਤੇ ਇਹ ਹੈਗਾ ਇਸ ਦਾ ਫਰੰਟ। ਐਦਾਂ ਰਹਿਣਗੇ ਜੀ ਸੂਟ ਇਹ। ਠੀਕ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਸਿਲਕ ਦੀ ਸਲਵਾਰ ਆ ਤੇ ਸਟਨ ਦੇ ਨਾਲ ਜਿਹੜਾ ਇਹ ਹਾਈਲਾਈਟ ਆ, ਇਹ ਸਾਰਾ ਸਟਨ ਸਿਲਕ ਆ ਪਲੱਸ ਬਰੋਕੇਟ। ਬਹੁਤ ਜ਼ਿਆਦਾ ਸਟਾਈਲਿਸ਼ ਜਿਹੇ ਦੁਪੱਟੇ ਨੇ ਇਹਨਾਂ ਦੇ ਐਦਾਂ। ਠੀਕ ਹੈ, ਵਿੱਚ ਵੀ ਲੇਸਿਸ ਲੱਗੀਆਂ ਹੋਈਆਂ, ਹੈਂਗਿੰਗ ਵਾਲੀ ਲੇਸ ਆ ਜੀ, ਬਹੁਤ ਸੋਹਣੀ। ਤੇ ਪ੍ਰਾਈਸ ਰਹੇਗਾ ਸਾਰੀ ਅੱਜ ਦੀ ਵੀਡੀਓ ਦਾ 7000, 7000 ਦੇ ਸੂਟ ਰਹਿਣਗੇ। ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਸੇਮ ਦੇ ਵਿੱਚ ਕਲਰ ਆਪਸ਼ਨ ਆ ਜਾਏਗੀ। ਸਕਿਨ ਕਲਰ ਦੀਆਂ ਸਲਵਾਰਾਂ ਰਹਿਣਗੀਆਂ ਤੇ ਜਿਹੜਾ ਵਿੱਚ ਪੈਚ ਲੱਗਿਆ ਹੋਇਆ, ਸਿਰਫ ਪੈਚ ਦਾ ਹੀ ਕਲਰ ਚੇਂਜ ਹੋਏਗਾ। ਦੁਪੱਟਾ ਤੁਸੀਂ ਦੇਖ ਹੀ ਲਿਆ ਇੱਕ ਖੁੱਲਿਆ ਹੋਇਆ, ਐਦਾਂ ਰਹੇਗਾ ਜੀ। ਜਿਹੜਾ ਵਿੱਚ ਮਟੀਰੀਅਲ ਆ, ਮਟੀਰੀਅਲ ਦਾ ਕਲਰ ਚੇਂਜ ਹੋ ਜਾਏਗਾ ਤੇ ਪੈਚ ਦਾ ਕਲਰ ਚੇਂਜ ਹੋ ਜਾਏਗਾ। ਇਹ ਦੋ ਸੂਟ ਨੇ ਸੇਮ ਡਿਜ਼ਾਈਨ ਦੇ। ਨੈਕਸਟ ਹੈਗਾ ਸ਼ਿਮਰ ਦੇ ਉੱਪਰ ਸੂਟ। ਬਹੁਤ ਪਿਆਰੇ ਪਿਆਰੇ ਜਿਹੇ ਵਰਕ ਨੇ ਸਾਰੇ। ਮਤਲਬ ਇਹ ਜਿੱਦਾਂ ਰਿਸੈਪਸ਼ਨ ਵਗੈਰਾ ਲਈ ਬਹੁਤ ਸੋਹਣੇ ਸੂਟ ਨੇ, ਪਾਰਟੀ ਵੇਅਰ ਸੂਟ ਨੇ ਪੂਰੇ। ਐਦਾਂ ਰਹੇਗਾ ਜੀ। ਠੀਕ ਹੈ, ਸਿਲਕ ਦੀ ਸਲਵਾਰ ਤੇ ਦੁਪੱਟੇ ਰਹਿਣਗੇ ਇਹਨਾਂ ਦੇ ਐਦਾਂ ਸਟਾਈਲਿਸ਼। ਠੀਕ ਹੈ ਜੀ।
7000 ਪ੍ਰਾਈਸ ਹੈ ਸਾਰੇ ਹੀ ਸੂਟਾਂ ਦਾ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਦੋ ਦੇਤੀਆਂ ਤੇ ਤੀਜਾ ਦਿੰਦੇ ਆ ਜੀ ਡਿਜ਼ਾਈਨ। ਨਵੇਂ ਨਵੇਂ ਜਿਹੇ ਡਿਜ਼ਾਈਨ ਨੇ, ਬਹੁਤ ਸੋਹਣੇ ਸੋਹਣੇ ਵਿਦ ਵਰਕ ਦੇ ਨਾਲ। ਸਾਰੀ ਹੀ ਵੀਡੀਓ ਦਾ 7000 ਪ੍ਰਾਈਸ ਰਹੇਗਾ। ਲੁੱਕ ਕੁਛ ਵੱਖਰੀ ਰਹੇਗੀ ਜੀ ਸਾਰੇ ਸੂਟਾਂ ਦੇ। ਸ਼ੋਰੂਮ ਵਿੱਚ 10-10, 12-12 ਹਜ਼ਾਰ ਵਿਕਣੇ ਵਾਲੇ ਸੂਟ ਨੇ ਇਹ ਸਾਰੇ, ਜੇ ਤੁਸੀਂ ਕਿਸੇ ਬ੍ਰਾਂਡ ਤੇ ਜਾਂਦੇ ਹੋ। ਖੋਜ ਕਲਾ ਬ੍ਰਾਂਡ ਹੈ ਜੀ ਸੂਟਾਂ ਦਾ। ਇਸ ਤਰ੍ਹਾਂ ਰਹਿਣਗੇ ਇਹਨਾਂ ਦੇ ਦੁਪੱਟੇ ਸਟਾਈਲਿਸ਼। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਏਗਾ। ਇੱਕ ਇਹ ਕਲਰ ਰਹੇਗਾ, ਠੀਕ ਹੈ। ਕੰਟਰਾਸਟ ਬਹੁਤ ਸੋਹਣੇ ਨੇ ਸੂਟਾਂ ਦੇ ਜੀ। ਇਹ ਦੁਪੱਟਾ ਉਲਟਾ ਹੈ, ਇੱਦਾਂ ਰਹੇਗਾ। ਇੱਕ ਇਹ ਵਾਲਾ ਸ਼ੇਡ ਰਹੇਗਾ ਜੀ। ਤਿੰਨ ਕਲਰ ਨੇ ਇਸ ਡਿਜ਼ਾਈਨ ਦੇ। ਸਟੱਫ ਸਭ ਨੂੰ ਪਿਓਰ ਦਾ ਲੱਗਿਆ ਹੋਇਆ। ਇਹ ਹੈਗਾ ਜੀ ਬਹੁਤ ਸੋਹਣਾ ਸੂਟ। ਘੇਰਾ ਜਿੰਨਾ ਮਰਜ਼ੀ ਬਣਾ ਸਕਦੇ ਹੋ ਤੁਸੀਂ, ਲੈਂਥ ਦਾ ਇਸ਼ੂ ਨਹੀਂ, ਘੇਰੇ ਦਾ ਇਸ਼ੂ ਨਹੀਂ। ਇਹ ਹੈਗੀ ਸਲਵਾਰ। ਦੁਪੱਟੇ ਦੀ ਲੁੱਕ ਦੇਖਿਓ ਜੀ। ਇਹ ਹੈਗੇ ਦੁਪੱਟੇ ਦੀ ਲੁੱਕ, ਠੀਕ ਹੈ। ਬਹੁਤ ਸੋਹਣੀ ਦੁਪੱਟੇ ਦੀ ਲੁੱਕ ਹੈ। ਸ਼ਿਮਰ ਦੇ ਦੁਪੱਟਾ ਤੇ ਸ਼ਿਮਰ ਦੀ ਸ਼ਰਟ, ਸਿਲਕ ਦੀ ਸਲਵਾਰ ਦੇ ਨਾਲ। ਕਲਰ ਆਪਸ਼ਨ ਦੋ ਦੇ ਆ। ਨੈਕਸਟ ਦੇ ਰਹੇ ਹਾਂ ਜੀ। ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ ਸਟਾਈਲ ਆ, ਠੀਕ ਹੈ ਜੀ। ਇਹ ਸਾਰਾ ਹੀ ਬਹੁਤ ਪਿਆਰਾ ਵਰਕ ਹੋਇਆ ਵਾ ਇਸ ਤੇ, ਸਿਲਕ ਦੀ ਸਲਵਾਰ ਦੇ ਨਾਲ ਤੇ ਦੁਪੱਟੇ ਦੀ ਲੁੱਕ ਦੇਖ ਲਓ। ਬਿਲਕੁਲ ਹਟ ਕੇ ਨੇ ਸੂਟ, ਅਲੱਗ ਸੂਟ ਨੇ ਜਿਹੜਾ ਵੀ ਤੁਸੀਂ ਦੇਖੋਗੇ। ਸੈਂਟਰ ਪੈਨਲ ਦੇ ਨਾਲ ਆ ਜੀ ਸੂਟ ਇਹ। ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਿਆਂ ਦੀ ਲੁੱਕ ਬਹੁਤ ਪਿਆਰੀ ਆ। ਕਲਰ ਆਪਸ਼ਨ ਦੋ। ਸਾਰੇ ਸੂਟ ਪਿਓਰ ਤੇ ਰਹਿਣਗੇ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ।
ਇਹ ਸਾਰੇ ਪੈਚ ਨੇ। ਅਗਰ ਤੁਹਾਨੂੰ ਲੈਂਥ ਛੋਟੀ ਛੋਟੀ ਜਾਂ ਵੱਡੀ ਕਰਨੀ ਹੋਏਗੀ ਤਾਂ ਤੁਸੀਂ ਪੈਚ ਨੂੰ ਨੈਕ ਵਾਲੇ ਨੂੰ ਉਤਾਰ ਕੇ ਆਪਣੇ ਲੈਂਥ ਦੇ ਅਕੋਰਡਿੰਗ ਐਡਜਸਟਮੈਂਟ ਕਰਵਾ ਸਕਦੇ ਹੋ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਦੁਪੱਟਾ ਸੂਟ ਦਾ, ਪਿਓਰ ਬਨਾਰਸੀ। ਕਲਰ ਤਿੰਨ ਰਹਿਣਗੇ ਜੀ ਇਸ ਡਿਜ਼ਾਈਨ ਦੇ। ਨੈਕਸਟ ਸੂਟ ਬਹੁਤ ਪਿਆਰਾ ਹੈ, ਡਿਜ਼ਾਈਨਿੰਗ ਦੇਖੋ ਸੂਟ ਦੇ, ਕਲਰ ਵੀ ਬਹੁਤ ਸੋਹਣੇ ਆ, ਅਲੱਗ ਜਿਹੀ ਲੁੱਕ ਰਹੇਗੀ ਜੀ ਸਾਰੇ ਸੂਟਾਂ ਦੀ। ਘੇਰੇ ਜਿੰਨੇ ਮਰਜ਼ੀ ਬਣਾ ਲਓ, ਲੈਂਥ ਛੋਟੀ ਵੱਡੀ ਜਿੱਦਾਂ ਮਰਜ਼ੀ ਕਰ ਲਓ। ਬਹੁਤ ਪਿਆਰੇ ਸੂਟ ਨੇ ਸਾਰੀ, ਡਿਜ਼ਾਈਨਿੰਗ ਬਿਲਕੁਲ ਨਵੀਂ। ਦੇਖੋ ਜੀ, ਫੋਰ ਸਾਈਡ ਬਹੁਤ ਪਿਆਰਾ ਵਰਕ ਵਿਦ ਟਸਲਸ ਦੇ ਨਾਲ। ਠੀਕ ਹੈ ਜੀ, ਬੈਕ ਸਾਈਡ ਤੋਂ ਵੀ ਤੁਹਾਨੂੰ ਪੂਰੀ ਫਿਨਿਸ਼ਿੰਗ ਮਿਲੇਗੀ। ਇਹਦੇ ਵਿੱਚ ਇਹ ਕਲਰ ਆਪਸ਼ਨ ਆ, ਇਹ ਕਲਰ ਨੇ ਜੀ ਇਹਦੇ। ਇਹ ਮੈਂ ਪਹਿਲਾਂ ਵੀ ਦਿਖਾਏ ਸੀਗੇ ਤੁਹਾਨੂੰ ਸੂਟ ਇਦਾਂ ਦੇ ਡਿਜ਼ਾਈਨ, ਇਹ ਨਵੇਂ ਆਏ ਨੇ, ਬਹੁਤ ਜ਼ਿਆਦਾ ਪਸੰਦ ਕੀਤੇ ਆ ਸਾਰਿਆਂ ਨੇ ਸੂਟ। 7000 ਦਾ ਸੂਟ ਹੈ ਜੀ ਇਹ ਵਾਲਾ। ਪਹਿਲਾਂ 75 ਦੇ ਸੀਗੇ, ਥੋੜਾ ਜਿਹਾ ਡਿਜ਼ਾਈਨ ਤੇ ਬ੍ਰਾਂਡ ਦਾ ਫਰਕ ਆ। ਬਹੁਤ ਸੋਹਣੇ ਸੂਟ ਨੇ, ਪੈਚ ਵਰਕ ਦੇ ਨਾਲ ਲੈਦਰ ਵਰਕ ਬਹੁਤ ਸੋਹਣਾ ਹੋਇਆ ਹੋਇਆ, ਕਲਰ ਵੀ ਬਹੁਤ ਪਿਆਰਾ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਸ਼ਿਮਰ ਕ੍ਰਸ਼ ਦੇ ਉੱਪਰ ਦੁਪੱਟਾ, ਚਨੌਨ ਸ਼ਿਫੋਨ ਨਾਲੋਂ ਵੀ ਸੌਫਟ ਦੁਪੱਟਾ ਜੀ। ਇਹ ਅੱਗੇ ਦਾ ਕੰਟਰਾਸਟ ਨੈਕਸਟ ਇੱਦਾਂ ਰਹੇਗਾ ਜੀ। ਬਹੁਤ ਸੋਹਣੇ ਸੋਹਣੇ ਕੰਟਰਾਸਟ ਨੇ, ਇਹ ਤਿੰਨ ਕੰਟਰਾਸਟ ਨੇ ਇਸ ਡਿਜ਼ਾਈਨ ਦੇ। ਬਹੁਤ ਸੋਹਣਾ ਸੂਟ ਆ, ਨੈਕ ਵਰਕ ਆ, ਘੇਰਾ, ਸਿਲਕ ਦੀ ਸਲਵਾਰ, ਸ਼ਿਮਰ ਦਾ ਸਟੱਫ ਹੈਗਾ ਜੀ ਸ਼ਰਟ ਦਾ, ਤੇ ਦੁਪੱਟਾ ਹੈਗਾ ਕ੍ਰਸ਼ ਦੇ ਉੱਪਰ। ਠੀਕ ਹੈ, ਬਹੁਤ ਸੋਹਣਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇਹ ਇਹਦਾ ਸੈਕਿੰਡ ਦਾ ਕੰਟਰਾਸਟ ਆ ਜਾਏਗਾ।
ਨੈਕਸਟ ਦੇ ਰਹੇ ਹਾਂ ਜੀ। ਕਲਰ ਸਾਰੇ ਸੇਮ ਸੇਮ ਜੇ, ਮਤਲਬ ਵਿੱਚ ਵਿੱਚ ਕਾਫੀ ਕਲਰ ਸਿਮਿਲਰ ਜੇ ਨੇ, ਪਰ ਡਿਜ਼ਾਈਨਿੰਗ ਅਲੱਗ-ਅਲੱਗ ਹੈ ਸਾਰਿਆਂ ਦੀ। ਬਹੁਤ ਸੋਹਣਾ ਡਿਜ਼ਾਈਨ ਆ। ਸ਼ਰਟ ਥੋੜਾ ਸਿੰਪਲ ਜਿਹੀ ਲੁੱਕ ਤੇ ਬਣੀ ਹੋਈ ਆ ਤੇ ਇਹ ਹੈਗੇ ਇਹਦੀ ਸਿਲਕ ਦੀ ਸਲਵਾਰ ਤੇ ਮੇਨ ਹੈਗਾ ਜੀ ਦੁਪੱਟਾ। ਦੁਪੱਟਾ ਤੁਸੀਂ ਜਿੱਦਾਂ ਮਰਜ਼ੀ ਕੈਰੀ ਕਰ ਸਕਦੇ ਹੋ, ਸਾਈਡ ਲੈ ਸਕਦੇ ਹੋ, ਬੈਕ ਤੋਂ ਫਰੰਟ ਵਾਲੀ ਸਾਈਡ ਨੂੰ ਲੈ ਸਕਦੇ ਹੋ, ਸਿਰ ਤੇ ਲੈ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਦੁਪੱਟਿਆਂ ਨੂੰ ਕੈਰੀ ਕਰ ਸਕਦੇ ਹੋ, ਕਿਉਂਕਿ ਸੌਫਟ ਦੁਪੱਟੇ ਨੇ ਪਿਓਰ ਦੇ। ਇਹਦਾ ਸੈਕਿੰਡ ਕਲਰ। 7000 ਰਹੇਗਾ ਜੀ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ। ਦੇਖੋ ਜੀ ਸੂਟ, ਠੀਕ ਹੈ ਜੀ। ਡਿਜ਼ਾਈਨ ਹੀ ਬਹੁਤ ਸੋਹਣਾ ਹੈ। ਠੀਕ ਹੈ ਜੀ। ਇਹ ਹੈਗਾ ਜੀ ਦੁਪੱਟਾ ਇਹਦਾ, ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣੀ ਲੁੱਕ ਹੈ ਜੀ ਦੁਪੱਟੇ ਦੀ। ਕਲਰ ਤੁਹਾਨੂੰ ਤਿੰਨ ਮਿਲ ਜਾਣਗੇ। 7000 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ। ਠੀਕ ਹੈ ਜੀ। ਕੰਟਰਾਸਟ ਵੀ ਬਹੁਤ ਸੋਹਣੇ ਸੋਹਣੇ ਆ ਸਾਰੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you so much.